ਜਹਿ ਜਹਿ ਪੇਖੋ ਤਹਿ ਹਜੂਰ, ਦੂਰ ਕਤਹੂੰ ਨਾ ਜਾਈ। ਸਤਿਗੁਰ ਪਾਤਸ਼ਾਹ ਕਹਿੰਦੇ, ਹੇ ਭਾਈ, ਜਹਿ ਜਹਿ ਪੇਖੋ, ਮੈਂ ਜਿੱਥੇ ਜਿੱਥੇ ਵੀ ਵੇਖਦਾ ਹਾਂ, ਤਹਿ ਤਹਿ ਹਜੂਰ, ਉੱਥੇ ਉੱਥੇ ਹੀ ਪਰਮਾਤਮਾ ਹਾਜ਼ਰ ਨਾਜ਼ਰ ਹੈ। ਦੂਰ ਕਤਹੂੰ ਨਾ ਜਾਈ, ਉਹ ਕਿਸੇ ਥਾਂ ਤੋਂ ਵੀ ਦੂਰ ਨਹੀਂ ਹੈ। ਪਾਤਸ਼ਾਹ ਜੀ ਨੇ ਵਚਨ ਕਹੇ ਨੇ ਕਿ ਭਾਈ, ਉਹ ਅਕਾਲ ਪੁਰਖ ਨੂੰ ਮੈਂ ਜਿੱਥੇ ਵੇਖ ਰਿਹਾ, ਜਿਸ ਥਾਂ ਤੇ ਵੀ ਵੇਖ ਰਿਹਾ ਹਾਂ, ਉਹ ਅਕਾਲ ਪੁਰਖ ਵਾਹਿਗੁਰੂ ਹਾਜ਼ਰ ਨਾਜ਼ਰ ਹੈ, ਦੂਰ ਨਹੀਂ ਹੈ ਕਿਸੇ ਵੀ ਵਸਤੂ ਤੋਂ, ਕਿਸੇ ਵੀ ਜੀਵ ਤੋਂ ਦੂਰ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਦੋਂ ਉਹਨੂੰ ਵੇਖਿਆ ਜਾਂਦਾ ਹੈ, ਵੇਖਣ ਵਾਸਤੇ ਆਪਣੇ ਆਪ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਸਵਾਰਨਾ ਪੈਂਦਾ ਹੈ। ਜਿੰਨਾ ਚਿਰ ਅਸੀਂ ਆਪਾ ਨਹੀਂ ਸਵਾਰਦੇ, ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੈ। ਇਸੇ ਕਰਕੇ ਫਰੀਦ ਸਾਹਿਬ ਜੀਆਂ ਨੇ ਵਚਨ ਕਹੇ ਨੇ। ਫਰੀਦ ਸਾਹਿਬ ਕਹਿੰਦੇ, ਫਰੀਦਾ ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਇ। ਕਹਿੰਦੇ ਪਹਿਲਾਂ ਆਪੇ ਨੂੰ ਸਵਾਰ, ਅੰਦਰੋਂ ਜਿਹੜੀਆਂ ਬੁਰਿਆਈਆਂ ਨੇ ਉਹਨਾਂ ਦਾ ਨਾਸ਼ ਕਰ, ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਤੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਗਈ, ਜਿਹਦੇ ਹਿਰਦੇ 'ਚ ਨਾਮ ਵਸ ਗਿਆ, ਤੇ ਪਾਤਸ਼ਾਹ ਕਹਿੰਦੇ ਫਿਰ ਉਹਨੂੰ ਆਪਣਾ ਬਣਾਉਣ ਦੀ ਲੋੜ ਨਹੀਂ ਪੈਂਦੀ ਕਿਸੇ ਨੂੰ, ਕਿਸੇ ਵਸਤੂ ਵਾਸਤੇ, ਕਿਸੇ ਵੀ ਸੰਸਾਰਕ ਮਾਇਕ ਪਦਾਰਥ ਵਾਸਤੇ। ਸਾਹਿਬ ਜੀ ਕਹਿੰਦੇ ਤੈਨੂੰ ਫਿਰ ਕਿਸੇ ਦੇ ਅੱਗੇ ਵੀ ਹੱਥ ਅੱਡਣ ਦੀ ਲੋੜ ਨਹੀਂ ਪੈਣੀ। ਇਸ ਕਰਕੇ ਦੂਰ ਕਤਹੂੰ ਨਾ ਜਾਈ, ਉਹ ਅਕਾਲ ਪੁਰਖ ਵਾਹਿਗੁਰੂ ਹਰ ਵੇਲੇ ਨਾਲ ਹੈ, ਸਾਰੇ ਸੁੱਖਾਂ ਦਾ ਦਾਤਾ ਹੈ। ਇਸ ਕਰਕੇ ਭਾਈ ਜਿਹਦੇ ਹਿਰਦੇ ਦੇ ਵਿੱਚ ਉਹ ਵਸ ਜਾਂਦਾ ਹੈ, ਉੱਥੇ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਵਾਸਤੇ ਸੁੱਖ ਮਿਲਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਮੈਂ ਜਿੱਥੇ ਵੀ ਦੇਖਦਾ ਹਾਂ ਉੱਥੇ ਮੈਨੂੰ ਅਕਾਲ ਪੁਰਖ ਵਾਹਿਗੁਰੂ ਹੀ ਨਜ਼ਰ ਆਉਂਦਾ ਹੈ। ਉਹ ਦੂਰ ਨਹੀਂ ਹੈ ਕਿਸੇ ਤੋਂ ਵੀ, ਪਰ ਉਹਨੂੰ ਵੇਖਣ ਵਾਸਤੇ ਭਾਈ ਗੁਰੂ ਦੇ ਨਾਲ ਜੁੜਨਾ ਪਵੇਗਾ, ਸਿਮਰਨ ਕਰਨਾ ਪਵੇਗਾ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਹਰ ਥਾਂ ਤੇ ਵਿਆਪਕ ਨਜ਼ਰ ਆਉਂਦਾ ਹੈ। ਰਬ ਰਹਿਆ ਸਰਵੱਤਰ ਮੈਂ ਮਨ ਸਦਾ ਧਿਆਈ।
ਪਾਤਸ਼ਾਹ ਜੀ ਕਹਿੰਦੇ ਨੇ ਸਤਿਗੁਰੂ ਜੀ ਕਿ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਹਰ ਥਾਂ ਉੱਪਰ ਹਰ ਇੱਕ ਸ਼ੈ ਦੇ ਵਿੱਚ ਵਸ ਰਿਹਾ ਹੈ। ਹੇ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਨੂੰ ਸਿਮਰਿਆ ਕਰ, ਅਕਾਲ ਪੁਰਖ ਨੂੰ ਸਿਮਰਿਆ ਕਰ। ਰਵ ਰਹਿਆ ਸਰਬੱਤਰ ਮਹਿ, ਜਿਹੜਾ ਸਾਰਿਆਂ ਦੇ ਵਿੱਚ ਰਵਿਆ ਹੋਇਆ ਹੈ, ਜਿਹੜਾ ਸਭਨਾਂ ਦੇ ਵਿੱਚ ਵਸ ਰਿਹਾ ਹੈ। ਮਨ ਸਦਾ ਧਿਆਈ ਉਹ ਅਕਾਲ ਪੁਰਖ ਨੂੰ ਸਿਮਰਨਾ ਕਰ, ਉਹਨੂੰ ਚੇਤੇ ਕਰ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ। ਪਾਤਸ਼ਾਹ ਜੀ ਕਹਿੰਦੇ ਅਸਲ ਸੰਗੀ ਪਤਾ ਕੌਣ ਹੈ ਭਾਈ? ਜਿਹੜਾ ਈਤ ਊਤ ਇੱਥੇ ਤੇ ਉੱਥੇ ਨਾ ਵਿਛੜੈ, ਵਿਛੜਦਾ ਨਹੀਂ ਹੈ। ਇੱਥੇ ਵੀ ਸਾਡੇ ਨਾਲ ਹੈ, ਸੰਸਾਰ ਵਿੱਚ ਵਿਚਰਦੇ ਹਾਂ, ਤੇ ਸੰਸਾਰ ਤੋਂ ਜਾਣ ਵੇਲੇ ਉਹ ਅਕਾਲ ਪੁਰਖ ਵਾਹਿਗੁਰੂ ਫੇਰ ਵੀ ਭੁੱਲ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਹਰ ਥਾਂ ਰਵ ਰਿਹਾ ਹੈ, ਹਰ ਥਾਂ ਵਸ ਰਿਹਾ ਹੈ। ਇਸ ਕਰਕੇ ਈਤ ਊਤ ਨਹੀਂ ਵਿਛੜੈ, ਉਹ ਇੱਥੇ ਵੀ ਸਾਡਾ ਸਾਥੀ ਹੈ, ਅਸਲ ਸਾਥੀ ਹੈ, ਤੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਜਾਵਾਂਗੇ, ਪਰਲੋਕ ਵਿੱਚ ਜਾਵਾਂਗੇ, ਉੱਥੇ ਵੀ ਸਾਡਾ ਇਕੱਲਾ ਉਹੀ ਨਿਰੰਕਾਰ, ਉਹਦਾ ਜਪਿਆ ਹੋਇਆ ਨਾਮ ਹੀ ਸਾਥੀ ਹੋਵੇਗਾ। ਭਾਈ ਉਸ ਪਰਮਾਤਮਾ ਨੂੰ ਅਸਲ ਸਾਥੀ ਨੂੰ ਸਮਝਣਾ ਚਾਹੀਦਾ ਹੈ। ਅਸੀਂ ਸੰਸਾਰ ਦੇ ਵਿੱਚ ਬੜੇ ਸਾਥੀ ਬਣਾਉਂਦੇ ਹਾਂ, ਬੜੇ ਮਿੱਤਰ ਬਣਾਉਂਦੇ ਹਾਂ, ਪਰ ਪਾਤਸ਼ਾਹ ਕਹਿੰਦੇ ਸਭ ਝੂਠੇ ਨੇ। ਸੱਚਾ ਸਾਥੀ ਇੱਕੋ ਹੀ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਜੀ। ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿਹਤੇ ਮਿਹਰ ਨਜ਼ਰ ਦੀ ਹੁੰਦੀ ਹੈ, ਉਹ ਵੀ ਭਾਈ ਲਾਹਾ ਕੱਟ ਲੈਂਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਕਿਤੇ ਦੂਰ ਨਹੀਂ ਹੈ ਭਾਈ, ਕਿਤੇ ਵੱਖਰਾ ਨਹੀਂ ਹੈ ਤੇਥੋਂ, ਉਹ ਅਕਾਲ ਪੁਰਖ ਨੂੰ ਸਿਮਰਿਆ ਕਰ, ਜਿਹੜਾ ਸਾਡੇ ਕੋਲੋਂ ਕਦੇ ਵਿਛੜਨ ਦਾ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਇਸ ਲੋਕ ਦੇ ਵਿੱਚ ਅਤੇ ਅੱਗੇ ਪਰਲੋਕ ਦੇ ਵਿੱਚ ਉਹ ਕਿਤੇ ਵੱਖਰਾ ਨਹੀਂ ਹੈ, ਉੱਥੇ ਵੀ ਹਾਜ਼ਰ ਨਾਜ਼ਰ ਹੈ, ਇੱਥੇ ਵੀ ਹਾਜ਼ਰ ਨਾਜ਼ਰ ਹੈ। ਬਿਨ ਸਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨੀਐ। ਪਾਤਸ਼ਾਹ ਕਹਿੰਦੇ ਉਹ ਸੁੱਖ ਨੂੰ ਭਾਈ ਹੋਸ਼ਾ ਸੁੱਖ ਮੰਨਣਾ ਚਾਹੀਦਾ ਹੈ। ਉਹ ਸੁੱਖ ਜਿਹੜਾ ਥੋੜੇ ਸਮੇਂ ਵਾਸਤੇ ਹੁੰਦਾ ਹੈ, ਜਿਹੜਾ ਅੱਖ ਝਮਕਣ ਦੇ ਸਮੇਂ ਵਿੱਚ ਹੀ ਮੁੱਕ ਜਾਂਦਾ ਹੈ, ਉਹ ਸੁੱਖ ਨੂੰ ਥੋੜਾ ਸੁੱਖ ਜਾਣਨਾ ਜਾਣਨਾ ਹੈ। ਰਹਾਉ। ਪ੍ਰਤਪਾਲੈ ਅਪਿਆਉ ਦੇ ਕਛ ਊਨ ਨ ਹੋਈ। ਸਾਹਿਬ ਪਾਤਸ਼ਾਹ ਕਹਿੰਦੇ, ਹੇ ਭਾਈ, ਦੇਖੋ ਅਕਾਲ ਪੁਰਖ ਵਾਹਿਗੁਰੂ ਕਰਤੇ ਦੀ ਕੁਦਰਤ, ਉਹਦੀ ਵਡਿਆਈ ਦੇਖੋ, ਉਹ ਮੇਰਾ ਪ੍ਰਭੂ ਭੋਜਨ ਦੇ ਕੇ ਸਭਨਾਂ ਨੂੰ ਪਾਲ ਰਿਹਾ ਹੈ। ਲੱਖ ਚੁਰਾਸੀ ਜੂਨ ਸਬਾਈ ਰਿਜਕ ਦੀਆ ਸਭ ਹੂੰ ਕਉ ਤਦ ਕਰਾ। ਏਡਾ ਵੱਡਾ ਕਿੱਡਾ ਵੱਡਾ ਸੰਸਾਰ ਹੈ, ਅਸੀਂ ਵੇਖੇ ਹੀ ਨਹੀਂ ਹੈ, ਨਾ ਕੋਈ ਵੇਖ ਸਕੇ ਸੰਸਾਰ ਦੀ, ਕਿੱਡਾ ਵੱਡਾ ਹੈ ਸੰਸਾਰ, ਕਿੱਡੀ ਵੱਡੀ ਇਹ ਕਿੰਨੀ ਦੁਨੀਆ ਸੰਸਾਰ ਤੇ ਹੈ। ਤੇ ਪਾਤਸ਼ਾਹ ਕਹਿੰਦੇ ਉਹ ਸਭਨਾਂ ਨੂੰ ਭਾਈ ਭੋਜਨ ਦੇ ਕੇ ਪਾਲ ਰਿਹਾ ਹੈ। ਸਭਨਾਂ ਦਾ ਉਹ ਅਕਾਲ ਪੁਰਖ ਵਾਹਿਗੁਰੂ ਸਭਨਾਂ ਦਾ ਰਖਵਾਲਾ ਆਪ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਉਹ ਆਪ ਅਕਾਲ ਪੁਰਖ ਹੀ ਦੇ ਰਿਹਾ ਹੈ। ਕਰਕੇ ਪਾਤਸ਼ਾਹ ਬਚਨ ਕਰਦੇ ਨੇ, ਸਾਸ ਸਾਸ ਸੰਭਾਲਦਾ ਪ੍ਰਤਪਾਲੈ ਅਪਿਆਉ ਦੇ ਕਛ ਊਨ ਨਾ ਹੋਈ, ਸਾਸ ਸਾਸ ਸੰਭਾਲਤਾ ਮੇਰਾ ਪ੍ਰਭੂ ਸੋਈ। ਹੇ ਭਾਈ, ਉਹ ਮੇਰਾ ਪ੍ਰਭੂ ਭੋਜਨ ਦੇ ਕੇ ਸਭ ਨੂੰ ਪਾਲਦਾ ਹੈ। ਉਹਦੀ ਕਿਰਪਾ ਨਾਲ ਕਿਸੇ ਚੀਜ਼ ਦੀ ਫਿਰ ਥੁੜ ਨਹੀਂ ਰਹਿੰਦੀ ਹੈ, ਘਾਟ ਨਹੀਂ ਆਉਂਦੀ ਹੈ। ਤੇ ਉਹ ਲੋਕ ਸਾਡੇ, ਉਹ ਪ੍ਰਭੂ ਸਾਡੇ ਹਰੇਕ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ ਹੈ। ਅਛਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ। ਸਤਿਗੁਰ ਪਾਤਸ਼ਾਹ ਕਹਿੰਦੇ, ਹੇ ਭਾਈ, ਜਿਹੜਾ ਪ੍ਰਭੂ ਅਛਲ ਭਾਵ ਨਾ ਛਲਿਆ ਜਾਣ ਵਾਲਾ, ਜਿਹਨੂੰ ਕੋਈ ਛਲ ਨਹੀਂ ਸਕਦਾ ਹੈ, ਜਿਹਦੇ ਨਾਲ ਕੋਈ ਛਲ ਨਹੀਂ ਕਰ ਸਕਦਾ ਹੈ। ਨਾਸ ਅਛਲ ਅਛੇਦ, ਜਿਹੜਾ ਸੇਧਿਆ ਨਹੀਂ ਜਾ ਸਕਦਾ, ਭਾਵ ਉਹ ਤੇ ਕੋਈ ਨਿਸ਼ਾਨਾ ਨਹੀਂ ਲਾ ਸਕਦਾ ਹੈ। ਅਪਾਰ ਪ੍ਰਭ, ਉਹ ਅਪਾਰ ਜਿਹੜਾ ਪਾਤਸ਼ਾਹ ਕਹਿੰਦੇ ਨੇ, ਗਰੀਬ ਨਵਾਜ ਪਾਤਸ਼ਾਹ ਸਭ ਤੋਂ ਉੱਚਾ ਹੈ, ਛਲਿਆ ਨਹੀਂ ਜਾਂਦਾ, ਨਾਸ ਨਹੀਂ ਕੀਤਾ ਜਾ ਸਕਦਾ, ਤੇ ਉੱਚਾ ਜਾ ਕਾ ਰੂਪ। ਉਹ ਸਤਿਗੁਰ ਪਾਤਸ਼ਾਹ ਕਹਿੰਦੇ ਜਿਹਦੀ ਹਸਤੀ ਸਭ ਤੋਂ ਉੱਚੀ ਹੈ, ਹਰ ਇੱਕ ਤੋਂ ਉੱਚੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਭਾਈ ਜਪ ਜਪ ਕਰਹਿ ਆਨੰਦ ਜਨ ਅਚਰਜ ਅਨੂਪ। ਤੇ ਸਾਹਿਬ ਜੀ ਕਹਿੰਦੇ ਤੇ ਹੈਰਾਨ ਕਰਨ ਵਾਲੀ ਹੈ ਉਸ ਅਕਾਲ ਪੁਰਖ ਦੀ ਹਸਤੀ, ਜਿਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਭਾਈ, ਉਸ ਦੇ ਭਗਤ ਉਸ ਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦੇ ਰਹਿੰਦੇ ਨੇ, ਉਹਦਾ ਨਾਮ ਜਪਦੇ ਨੇ, ਸਿਮਰਨ ਨਾਲ ਜੁੜਦੇ ਨੇ, ਤੇ ਸਿਮਰਨ ਨਾਲ ਜੁੜੇ ਹੋਏ ਵੀ ਉਸ ਜੀਵ ਆਤਮਾ ਦਾ ਭਲਾ ਕਰਦੇ ਹੀ ਹੈ। ਅਕਾਲ ਪੁਰਖ ਵਾਹਿਗੁਰੂ ਉਹਨਾਂ ਜੀਵਾਂ ਦਾ ਭਲਾ ਕਰ ਦਿੰਦਾ ਹੈ। ਇਸ ਕਰਕੇ ਹੁਣ ਗੁਰੂ ਪਾਸੋਂ ਇੱਕ ਚੀਜ਼ ਮੰਗਣੀ ਹੈ। ਪਾਤਸ਼ਾਹ ਕਹਿੰਦੇ ਕਿਹੜੀ ਚੀਜ਼, ਕਿਹੜੀ ਵਸਤੂ ਮੰਗਣੀ ਹੈ? ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮਹਿ ਆਰਾਧਾ। ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰ ਕਿ ਹੇ ਦਇਆ ਦੇ ਘਰ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰ ਸਾਡੇ ਤੇ, ਮਿਹਰ ਕਰ ਸਾਡੇ ਤੇ, ਸਾਨੂੰ ਸਮਝ ਉਹ ਬਖਸ਼ ਦੇ ਜਿਹਦੀ ਬਰਕਤ ਦੇ ਨਾਲ ਤੈਨੂੰ ਸਿਮਰਨਾ ਅਸੀਂ ਜਾਣ ਜਾਈਏ, ਤੈਨੂੰ ਅਸੀਂ ਸਿਮਰਦੇ ਰਹੀਏ, ਤੇਰੀ ਬੰਦਗੀ ਕਰਦੇ ਰਹੀਏ। ਪਾਤਸ਼ਾਹ ਕਹਿੰਦੇ ਇਹ ਦਾਤ ਗੁਰੂ ਤੋਂ ਮੰਗ ਲਿਆ ਕਰ, ਗੁਰੂ ਫਿਰ ਕਿਰਪਾ ਕਰੇਗਾ। ਸਾ ਮਤ ਦੇਉ ਦਿਆਲ ਪ੍ਰਭ, ਸਾਨੂੰ ਉਹ ਅਕਲ ਦਿਓ, ਉਹ ਮਤ ਦਿਓ, ਜਿਤ ਤੁਮੈ ਆਰਾਧਾ, ਜਿਹਦੇ ਨਾਲ ਅਸੀਂ ਤੇਰੀ ਆਰਾਧਨਾ, ਤੇਰਾ ਸਿਮਰਨ ਕਰ ਸਕੀਏ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਹੇ ਪ੍ਰਭੂ ਜੀ, ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਵਚਨ ਕਰਦੇ ਨੇ, ਨਾਨਕ ਤੇਰੇ ਪਾਸੋਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਇੱਕ ਵਾਰ ਨਹੀਂ, ਗੁਰਬਾਣੀ ਚ ਵਾਰ-ਵਾਰ ਇਹ ਵਚਨ ਆਉਂਦੇ ਨੇ, ਵਾਰ-ਵਾਰ ਸਤਿਗੁਰ ਪਾਤਸ਼ਾਹ ਸਮਝਾਉਂਦੇ ਨੇ, ਭਾਈ ਜਿਹੜੇ ਨਾਮ ਦੇ ਰਸੀਏ ਨੇ, ਨਾਮ ਜਪਣ ਵਾਲੀਆਂ ਰੂਹਾਂ ਨੇ, ਉਹਨਾਂ ਦੀ ਸੰਗਤ ਕਰਿਆ ਕਰੋ। ਇੱਕ ਚਰਨ ਧੂੜ ਮੰਗਣ ਦਾ ਭਾਵ ਹੈ ਸੰਗਤ ਮੰਗਣੀ ਉਹਨਾਂ ਦੀ, ਹਰੀ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ, ਕਿਉਂਕਿ ਜੇ ਉਹਨਾਂ ਦੇ ਕੋਲ ਜਾਵਾਂਗੇ ਤਾਂ ਹੀ ਸਾਨੂੰ ਚਰਨ ਧੂੜ ਮਿਲਣੀ ਹੈ। ਤੇ ਉਹ ਉਹਨਾਂ ਦਾ ਕੰਮ ਕੀ ਹੈ? ਕਬੀਰ ਸੇਵਾ ਕੋ ਦੋਇ ਪਦੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਜਿਹੜੇ ਨਾਮ ਜਪਾਉਂਦੇ ਨੇ ਉਹਨਾਂ ਦੇ ਚਰਨਾਂ ਦੀ ਧੂੜ ਪਾਤਸ਼ਾਹ ਕਹਿੰਦੇ ਮੈਂ ਮੰਗਦਾ ਹਾਂ। ਸਤਿਗੁਰੂ ਜੀ ਕਿਰਪਾ ਕਰੋ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਤੇਰੇ ਪਿਆਰਿਆਂ ਦੀ, ਸੰਤ ਜਨਾਂ ਦੇ ਚਰਨਾਂ ਦੀ ਮੈਨੂੰ ਧੂੜ ਮੈਂ ਮੰਗਦਾ ਹਾਂ, ਮੈਨੂੰ ਉਹਨਾਂ ਦੇ ਚਰਨਾਂ ਦੀ ਧੂੜ ਬਖਸ਼ ਦੇ। ਸਤਿਗੁਰੂ ਜੀ ਕਹਿੰਦੇ ਮੈਨੂੰ ਉਹਨਾਂ ਦੇ ਚ-, ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਮਿਲ ਜਾਵੇ ਤੇ ਮੈਂ ਉਹ ਧੂੜ ਆਪਣੇ ਮਸਤਕ ਤੇ ਲਾਵਾਂ, ਆਪਣੇ ਪਿਆਰਿਆਂ ਦੇ ਵਿੱਚ ਬੈਠ ਕੇ, ਤੇਰੇ ਪਿਆਰਿਆਂ ਦੇ ਵਿੱਚ ਬੈਠ ਕੇ ਮੈਂ ਉਹ ਤੇਰਾ ਸਿਮਰਨ ਕਰਾਂ, ਬੰਦਗੀ ਕਰਾਂ। ਉਹਨਾਂ ਤੋਂ ਬੰਦਗੀ ਕਰਨ ਦੇ, ਸਿਮਰਨ ਕਰਨ ਦੇ, ਸੇਵਾ ਕਰਨ ਦੇ ਸਤਿਗੁਰ ਪਾਤਸ਼ਾਹ ਕਹਿੰਦੇ ਬਲ ਸਿੱਖਾਂ, ਉਹਨਾਂ ਤੋਂ ਸੁਮੱਤ ਲਵਾਂ। ਇਸ ਕਰਕੇ ਗਰੀਬ ਨਵਾਜ਼ ਜੀ ਨੇ ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੇ ਰਾਹੀਂ ਕਿਰਪਾ ਕਰਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਸਦਾ ਨੇੜੇ ਵਸਦਾ ਹੈ। ਜਹਿ ਜਹਿ ਪੇਖੋ ਤਹਿ ਹਜੂਰ ਦੂਰ ਕਤਹੁ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਪਾਤਸ਼ਾਹ ਕਹਿੰਦੇ ਸਰਬੱਤਰ ਸਾਰੇ ਸੰਸਾਰ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਵਸ ਰਿਹਾ ਹੈ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਲਾਹਾ ਹੈ ਭਾਈ, ਲਾਹਾ ਲਓ। ਲਾਹੇ ਕਾਰਨ ਆਇਆ ਜਗ। ਪਾਤਸ਼ਾਹ ਜੀ ਕਹਿੰਦੇ ਲਾਹਾ ਲੈਣ ਵਾਸਤੇ ਜੱਗ ਤੇ ਆਏ ਹਾਂ, ਸੰਸਾਰ ਤੇ ਆਏ ਹਾਂ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜ ਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਲੈ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ ਜੀ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸਦੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।